ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਗੁਰ ਤੇਰਾ ਏਕ ਸਹਾਰਾ, ਸਤਿਗੁਰ ਤੇਰਾ ਏਕ ਸਹਾਰਾ। ਸਤਿਗੁਰ ਤੇਰਾ ਏਕ ਸਹਾਰਾ, ਸਤਿਗੁਰ ਤੇਰਾ ਏਕ ਸਹਾਰਾ। ਚਰਨ ਕਮਲ ਬਖਸ਼ ਪਿਆਰਾ, ਚਰਨ ਕਮਲ ਬਖਸ਼ ਪਿਆਰਾ। ਚਰਨ ਕਮਲ ਬਖਸ਼ ਪਿਆਰਾ, ਚਰਨ ਕਮਲ ਬਖਸ਼ ਪਿਆਰਾ। ਜਨਮ ਜਨਮ ਦਾ ਮਿਟੇ ਅੰਧਿਆਰਾ, ਜਨਮ ਜਨਮ ਦਾ ਮਿਟੇ ਅੰਧਿਆਰਾ। ਜਨਮ ਜਨਮ ਦਾ ਮਿਟੇ ਅੰਧਿਆਰਾ, ਜਨਮ ਜਨਮ ਦਾ ਮਿਟੇ ਅੰਧਿਆਰਾ। ਵਿਛੋੜਾ ਨਾ ਹੋਵੇ ਵਿੱਚ ਸੰਸਾਰਾ, ਵਿਛੋੜਾ ਨਾ ਹੋਵੇ ਵਿੱਚ ਸੰਸਾਰਾ। ਵਿਛੋੜਾ ਨਾ ਹੋਵੇ ਵਿੱਚ ਸੰਸਾਰਾ, ਵਿਛੋੜਾ ਨਾ ਹੋਵੇ ਸੰਸਾਰਾ।
ਤੇਰਾ ਨੂਰ ਹੋਏ ਉਜਿਆਰਾ, ਤੇਰਾ ਨੂਰ ਹੋਏ ਉਜਿਆਰਾ।
ਤੇਰਾ ਨੂਰ ਹੋਏ ਉਜਿਆਰਾ, ਤੇਰਾ ਨੂਰ ਹੋਏ ਉਜਿਆਰਾ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਚਰਨ ਕਮਲ ਤੇਰੇ ਨਿਮਸਕਾਰਾ, ਚਰਨ ਕਮਲ ਤੇਰੇ ਨਿਮਸਕਾਰਾ।
ਚਰਨ ਕਮਲ ਤੇਰੇ ਨਿਮਸਕਾਰਾ, ਚਰਨ ਕਮਲ ਤੇਰੇ ਨਿਮਸਕਾਰਾ।
ਮਾਤ ਲੋਕ ਪ੍ਰਭ ਸਾਚਾ ਆਇਆ, ਮਾਤ ਲੋਕ ਪ੍ਰਭ ਸਾਚਾ ਆਇਆ।
ਮਾਤ ਲੋਕ ਪ੍ਰਭ ਸਾਚਾ ਆਇਆ, ਮਾਤ ਲੋਕ ਪ੍ਰਭ ਸਾਚਾ ਆਇਆ।
ਪੰਚਮ ਜੇਠ ਮੁਖ ਰਖਾਇਆ, ਪੰਚਮ ਜੇਠ ਮੁਖ ਰਖਾਇਆ।
ਪੰਚਮ ਜੇਠ ਮੁਖ ਰਖਾਇਆ, ਪੰਚਮ ਜੇਠ ਮੁਖ ਰਖਾਇਆ।
ਕਨਕਪੁਰੀ ਪ੍ਰਭ ਭਾਗ ਲਗਾਇਆ, ਕਨਕਪੁਰੀ ਪ੍ਰਭ ਭਾਗ ਲਗਾਇਆ।
ਕਨਕਪੁਰੀ ਪ੍ਰਭ ਭਾਗ ਲਗਾਇਆ, ਕਨਕਪੁਰੀ ਪ੍ਰਭ ਭਾਗ ਲਗਾਇਆ।
ਸਿੰਘ ਜਵੰਦ ਪੀਤਾ ਨਾਮ ਵਡਿਆਇਆ, ਸਿੰਘ ਜਵੰਦ ਪੀਤਾ ਨਾਮ ਵਡਿਆਇਆ।
ਸਿੰਘ ਜਵੰਦ ਪੀਤਾ ਨਾਮ ਵਡਿਆਇਆ, ਸਿੰਘ ਜਵੰਦ ਪੀਤਾ ਨਾਮ ਵਡਿਆਇਆ।
ਮਾਤਾ ਤਾਬੋ ਕੁਖ ਸਫਲ ਕਰਾਇਆ, ਮਾਤਾ ਤਾਬੋ ਕੁਖ ਸਫਲ ਕਰਾਇਆ।
ਮਾਤਾ ਤਾਬੋ ਕੁਖ ਸਫਲ ਕਰਾਇਆ, ਮਾਤਾ ਤਾਬੋ ਕੁਖ ਸਫਲ ਕਰਾਇਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਆਪ ਆਪਣਾ ਨਾਮ ਰਖਾਇਆ, ਆਪ ਆਪਣਾ ਨਾਮ ਰਖਾਇਆ, ਆਪ ਆਪਣਾ ਨਾਮ ਰਖਾਇਆ, ਆਪ ਆਪਣਾ ਨਾਮ ਰਖਾਇਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਾਂਜੀ ਆਪ ਸੰਗਤ ਜੀ, ਕਿਸੇ ਹੋਰ ਗੁਰਸਿੱਖ ਵੀਰ ਨੇ ਆਪਣੇ ਵਿਚਾਰ ਦੇਣੇ ਹੋਣ ਜਾਂ ਲਿਖਤ ਪੜ੍ਹਨੀ ਹੋਵੇ ਤੇ ਉਹ ਟਾਈਮ ਲੈ ਸਕਦਾ ਜੀ। ਨਹੀਂ ਤੇ ਫਿਰ ਬਾਬਾ ਜੀ ਨਾਲ ਟਾਈਮ ਲਈਏ ਆਪਾਂ।
ਬਾਬਾ ਜੀ ਦੇ ਆਉਂਦਿਆਂ ਤੋਂ ਆਪਾਂ ਇੱਕ ਸ਼ਬਦ ਬੋਲ ਲੈਂਦੇ ਹਾਂ ਜਾਂ ਫਿਰ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਅੰਤ ਸਮੇਂ ਕਲ ਯੁਗ ਵਿੱਚ ਆਇਆ, ਅੰਤ ਸਮੇਂ ਕਲ ਯੁਗ ਵਿੱਚ ਆਇਆ। ਨੇਹ ਕਲੰਕ ਆਪ ਅਖਵਾਇਆ, ਨੇਹ ਕਲੰਕ ਆਪ ਅਖਵਾਇਆ। ਕਨਕਪੁਰੀ ਵਿੱਚ ਚਰਨ ਟਿਕਾਇਆ, ਕਨਕਪੁਰੀ ਵਿੱਚ ਚਰਨ ਟਿਕਾਇਆ। ਮਹਾਰਾਜ ਸ਼ੇਰ ਸਿੰਘ ਨਾਮ ਰਖਾਇਆ, ਮਹਾਰਾਜ ਸ਼ੇਰ ਸਿੰਘ ਨਾਮ ਰਖਾਇਆ। ਰਾਮ ਕ੍ਰਿਸ਼ਨ ਦਾ ਤੇਜ ਅਖਵਾਇਆ, ਰਾਮ ਕ੍ਰਿਸ਼ਨ ਦਾ ਤੇਜ ਅਖਵਾਇਆ।
ਹਰ ਸੰਗਤ ਜੀ, ਜੋ ਇਹ ਸ਼ਬਦ ਵਿੱਚ ਵੀ ਸੱਚੇ ਪਾਤਸ਼ਾਹ ਜੀ ਨੇ ਘਵਿੰਡ ਨੂੰ ਕਣਕਾਪੁਰੀ ਦਾ ਮਾਣ ਦਿੱਤਾ, ਔਰ ਕੋਈ ਕੋਈ ਕਈ ਗੁਰਸਿੱਖ ਜਿਹੜੇ ਆ ਉਹ ਆਪਣੀ ਵਿਚਾਰ ਦਿੰਦੇ ਆ ਕਿ ਕਣਕਪੁਰੀ ਸਰੀਰ ਨੂੰ ਕਿਹਾ ਗਿਆ ਹੈ, ਲੇਕਿਨ ਸੱਚੇ ਪਾਤਸ਼ਾਹ ਜੀ ਨੇ ਘਵਿੰਡ ਨੂੰ ਹੀ ਕਣਕਾਪੁਰੀ ਬਣਾਇਆ ਤੇ ਔਰ ਘਵਿੰਡ ਨੂੰ ਹੀ ਕਣਕਾਪੁਰੀ ਕਿਹਾ ਹੈ। ਔਰ ਇਹ ਸ਼ਬਦ ਦੇ ਵਿੱਚ ਵੀ ਔਰ ਹਰ ਬਾਣੀ ਦੇ ਵਿੱਚ ਵੀ ਘਵਿੰਡ ਭਾਵ ਕਣਕਾਪੁਰੀ ਹੈ ਜੀ, ਜਿੱਥੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਕਲੰਕ ਚੌਵੀ ਅਵਤਾਰ ਨੇ ਜਾਮਾ ਧਾਰਿਆ ਜੀ। ਸੱਚੇ ਪਾਤਸ਼ਾਹ ਜੀ ਨੇ ਘਵਿੰਡ ਦੇ ਵਿੱਚ ਹੀ ਸਭ ਖੇਡਾਂ ਕੀਤੀਆਂ, ਜੋ ਅੱਜ ਉਸ ਉਸ ਦੀਆਂ ਖੇਡਾਂ ਨੂੰ ਇਹ ਕਹਿ ਰਹੇ ਵੀ ਉਹਨਾਂ ਕੋਈ ਖੇਡ ਨਹੀਂ ਕੀਤੀ। ਸੋ ਸੱਚੇ ਪਾਤਸ਼ਾਹ ਜੀ ਨੇ ਬਹੁਤ ਖੇਡਾਂ ਕੀਤੀਆਂ ਜੀ। ਜੋਤ ਸਰੂਪ ਹੋ ਕੇ ਬਾਬਾ ਮਨੀ ਸਿੰਘ ਕੋ ਵੀ ਬਾਣੀ ਲਿਖਵਾਉਂਦੇ ਰਹੇ ਔਰ ਕਾਫੀ ਖੇਡਾਂ ਕੀਤੀਆਂ ਸੱਚੇ ਪਾਤਸ਼ਾਹ ਜੀ ਨੇ, ਜੋ ਅੱਜ ਇਸ ਖੇਡਾਂ ਨੂੰ ਕਈ ਗੁਰਸਿੱਖ ਜਿਹੜੇ ਕਹਿੰਦੇ ਆ ਵੀ ਮਹਾਰਾਜ ਸ਼ੇਰ ਸਿੰਘ ਜੀ ਨੇ ਕੀਤਾ ਕੱਖ ਨਹੀਂ, ਜੋ ਕੁਛ ਕੀਤਾ ਵਾ, ਪਰ ਲੇਕਿਨ ਸੱਚੇ ਪਾਤਸ਼ਾਹ ਜੀ ਨੇ ਮਹਾਰਾਜ ਪੂਰਨ ਸਿੰਘ ਜੀ ਦੇ ਸਰੀਰ ਵਿੱਚ ਪ੍ਰਗਟ ਹੋ ਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਕਲੰਕ ਚੌਵੀ ਅਵਤਾਰ ਨੇ ਘਵਿੰਡ ਵਾਸੀ ਨੇ ਜੋ ਸਾਰੀਆਂ ਖੇਡਾਂ ਕੀਤੀਆਂ, ਉਹੀ ਖੇਡਾਂ ਸੱਚੇ ਪਾਤਸ਼ਾਹ ਜੀ ਨੇ ਜੋ ਮਹਾਰਾਜ ਪੂਰਨ ਸਿੰਘ ਜੀ ਦੇ ਸਰੀਰ ਵਿੱਚ ਜਾ ਕੇ ਘਰ ਘਰ ਜਾ ਕੇ ਲਹਿਣੇ ਦੇਣੇ ਦਿੱਤੇ, ਉਹ ਘਵਿੰਡ ਵਾਸੀ ਨੇ ਹੀ ਪ੍ਰਗਟ ਹੋ ਕੇ ਲਹਿਣੇ ਦੇਣੇ ਜਿਹੜੇ ਸੀ ਉਹ ਪੂਰੇ ਕੀਤੇ ਜੀ। ਸੋ ਸੱਚੇ ਪਾਤਸ਼ਾਹ ਨੇ ਕਣਕਾਪੁਰੀ ਜੋ ਘਵਿੰਡ ਨੂੰ ਹੀ ਕਿਹਾ ਹੈ ਔਰ ਘਵਿੰਡ ਹੀ ਕਣਕਾਪੁਰੀ ਬਣਾਇਆ ਜੀ, ਭਾਵ ਘਵਿੰਡ ਕਣਕਾਪੁਰੀ ਜੀ। ਬਾਣੀ ਦੇ ਵਿੱਚ ਵੀ ਔਰ ਸ਼ਬਦਾਂ ਦੇ ਵਿੱਚ ਵੀ ਇਹੀ ਆਂਦਾ ਜੀ। ਸੋ ਸੱਚੇ ਪਾਤਸ਼ਾਹ ਮਾਫੀ ਦੇਣ ਜੇ ਕੋਈ ਗਲਤੀ ਨਾਲ ਕੋਈ ਸ਼ਬਦ ਵੱਧ ਘੱਟ ਬੋਲਿਆ ਜਾਵੇ, ਹਰ ਸੰਗਤ ਜੀ ਮਾਫ ਕਰਨਾ। ਸੋ ਅੱਗੇ ਆਪਾਂ ਬਾਬਾ ਜੀ ਨੂੰ ਟਾਈਮ ਦਿੰਦੇ ਆ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਜੀ ਹਾਂਜੀ, ਆਓ ਬਾਬਾ ਜੀ।